ਬਾਬਾ ਬੁੱਢਾ ਜੀ ਲੰਘਣ ਲੱਗੇ ਉਹਦੇ ਮੂਹਰ ਦੀ। ਬਾਬਾ ਜੀ ਕਹਿੰਦੇ, ਭਾਈ ਗੁਰਮੁਖਾ, ਕਿਵੇਂ ਬੈਠਾ? ਕਹਿਣ ਲੱਗਾ, ਕਾਹਦਾ ਬੈਠਣਾ, ਹੁਣ ਤਾਂ ਚਾਲੇ ਪਾਉਣੇ ਪਿੰਡ ਦੇ, 2 ਸਾਲ ਹੋ ਗਏ ਸੇਵਾ ਕਰਦਿਆਂ ਨੂੰ, ਗੁਰੂ ਜੀ ਤਾੜਨਾ ਤੇ ਤਾੜਨਾ ਕਰਦੇ ਆ। ਬ੍ਰਹਮ ਗਿਆਨੀ ਸੀ ਵਿਚੋਲਾ ਬਾਬਾ ਬੁੱਢਾ ਜੀ। ਚੰਗਾ ਮਹਾਂਪੁਰਖ ਵਿਚੋਲਾ ਬਣ ਜਾਵੇ ਤਾਂ ਕਹਿੰਦੇ ਮੁਕਤੀ ਦੇ ਪਾਤਰ ਨੂੰ ਪਹੁੰਚ ਜਾਂਦਾ ਬੰਦਾ, ਮੁਕਤੀ ਲੈ ਲੈਂਦਾ, ਜਨਮ ਹੀ ਖਤਮ ਹੋ ਜਾਂਦੇ ਆ, ਦਰਗਾਹ ਵਿੱਚ ਜਗ੍ਹਾ ਮਿਲ ਜਾਂਦੀ ਆ। ਕੀ ਆਖਿਆ ਬਾਬਾ ਬੁੱਢਾ ਜੀ? ਕਹਿੰਦੇ, ਨਹੀਂ ਨਹੀਂ, ਜਾਣਾ ਨਹੀਂ, ਤੂੰ ਤਕੜਾ ਹੋ, ਤੇਰਾ ਇਮਤਿਹਾਨ ਹੁੰਦਾ ਹੈ। ਕਹਿੰਦਾ, ਕੀ ਕਰਾਂ, ਲੱਕੜਾਂ ਵੀ ਲਿਆਉਣਾ, ਛਕਦਾ ਵੀ ਲੰਗਰ ਚੋਂ ਨਹੀਂ, ਪਰ ਪਾਠ ਪੂਜਾ ਵੀ ਕਰਦਾ। ਹੁਣ ਸੁਣਿਓ, ਬਾਬਾ ਬੁੱਢਾ ਜੀ ਕਹਿੰਦੇ, ਜਦੋਂ ਦੀਵਾਨ ਸਜਦਾ ਹੈ, ਉਦੋਂ ਦੀਵਾਨ ਵਿੱਚ ਬਹਿਣਾ, ਦੀਵਾਨ 'ਚ ਜਲ ਪਾਣੀ ਮਗਰੋਂ ਛਕ ਲੈਣਾ ਚਾਹੀਦਾ। ਹੁਣ ਭੋਗ ਪਊ ਨਾ, ਹੁਣ ਛਕ ਲਿਓ। ਦੀਵਾਨ 'ਚ ਐਨ ਟਿਕ ਕੇ ਬਹਿ ਜਾਣਾ ਚਾਹੀਦਾ, ਟਿਕ ਕੇ। ਊਂ ਵੇਦ ਸ਼ਾਸਤਰ ਮਹਾਂਪੁਰਖ ਕਹਿੰਦੇ ਆ, ਜੇ 3.5 ਘੰਟੇ ਬਹਿ ਜਾਵੇ ਨਾ ਦੀਵਾਨ 'ਚ, ਤਾਂ ਸਿਰਫ 24 ਮਿੰਟ ਹੀ ਹਾਜ਼ਰੀ ਲੱਗਦੀ ਇਹਦੀ ਦਰਗਾਹ 'ਚ। ਹੌਲੀ ਹੌਲੀ ਲੱਗਦੀ ਹਾਜ਼ਰੀ, ਹੌਲੀ ਹੌਲੀ ਬੈਠੇ ਦੀ। ਹਰਨ ਭਰਨ ਜਾ ਕਾ ਨੇਤਰ ਫੋਰ, ਜਦੋਂ ਸੁਰਤੀ ਜੁੜਦੀ ਹੈ ਨਾ, ਉਦੋਂ ਇਹਦੀ ਹਾਜ਼ਰੀ ਲੱਗਦੀ ਹੈ। ਬੈਠਦਾ ਬੈਠਦਾ ਹੀ ਅੱਧਾ ਘੰਟਾ ਲਾ ਦਿੰਦਾ ਇਹ। ਇਸ ਕਰਕੇ ਸਮਾਧੀ ਲਾ ਕੇ ਜੇ ਇੱਥੇ ਬੈਠਾ, ਚਾਹ ਦਾ ਫੁਰਨਾ, ਮਿਲਣ ਦਾ ਫੁਰਨਾ, ਉਧਰ ਉਧਰ ਤੁਰਿਆ ਫਿਰਦਾ। ਹੁਣ ਇੱਥੇ ਜਦੋਂ ਭੋਗ ਪਿਆ ਨਾ, ਕਈਆਂ ਨੇ ਭੱਜ ਕੇ ਆਣ ਕੇ ਬਹਿ ਜਾਣਾ ਇੱਥੇ ਆਣ ਕੇ। ਇਹ ਗੈਰ ਹਾਜ਼ਰ ਹੈ, ਹਾਜ਼ਰੀ ਉਹਨਾਂ ਦੀ ਹੈ ਜਿਹੜੇ ਅਡੋਲ ਸਰਗਣ ਹੈ ਨਾ। ਫਿਰ ਨਿਰਗੁਣ ਨਿਰੰਕਾਰ ਸੁਨ ਸਮਾਧੀ ਆਪ, ਆਪਣ ਕੀਆ ਨਾਨਕ ਆਪੇ ਹੀ। ਜਿਨ੍ਹਾਂ ਦਾ ਜਾਪ ਚੱਲਦਾ, ਉਹਨਾਂ ਦੀ ਹਾਜ਼ਰੀ ਲੱਗਦੀ ਹੈ। 3.5 ਘੰਟੇ ਬੰਦਾ ਬਹਿ ਜਾਵੇ, ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਹੋਵੇ, ਰੱਬੀ ਬਾਣੀ ਕੀਰਤਨ ਹੁੰਦਾ ਹੋਵੇ, ਮਹਾਂਪੁਰਖ ਬਚਨ ਕਰਦੇ ਹੋਣ, ਤੇ 24 ਮਿੰਟ ਹੀ ਹਾਜ਼ਰੀ ਲੱਗਦੀ ਸੱਚਖੰਡ 'ਚ। 24 ਮਿੰਟ ਫਲ ਮਿਲਦਾ ਇਹਨੂੰ ਸਾਰਾ। ਕਲਯੁਗ ਦੇ ਵਿੱਚ ਬੈਠਦਾ, ਬੈਠਣ ਵਿੱਚ ਝਾਕਣ ਵਿੱਚ, ਸੁਰਤੀ ਜੋੜਨ ਵਿੱਚ, ਕੌਣ ਆਇਆ, ਕਿਹੜਾ ਗਿਆ, ਕਿੱਥੇ ਬੈਠਾ, ਕਿੱਥੇ ਬੈਠਾ, ਕਿਹੜਾ ਕੀਰਤਨ ਕਰ, ਐਂ ਲੰਘ ਜਾਂਦੀ ਹੈ। ਜਦੋਂ ਸੁਰਤੀ ਇਹਦੀ ਸਵਾਸਾਂ ਦੇ ਨਾਲ ਜੁੜਦੀ ਆ ਨਾ, ਸਭ ਸੁਰਤੀ ਆ ਵੇਖੋ, ਮਿਲ ਸੁਰਤ ਕਮਾਈ। ਜਦੋਂ ਸੁਰਤੀ ਜੁੜਦੀ ਨਾ, ਇਹ ਹੈ ਕਮਾਈ। ਸਭ ਸੁਰਤੀ ਮਿਲ ਸੁਰਤ ਕਮਾਈ, ਸਭ ਕੀਮਤ ਮਿਲ ਕੀ ਮਤ ਪਾਈ। ਉਦੋਂ ਇਹਦੀ ਸੁਰਤੀ ਦਰਗਾਹ ਜਾਂਦੀ ਹੈ। ਇਸ ਕਰਕੇ ਬਾਬਾ ਬੁੱਢਾ ਜੀ ਕਹਿੰਦੇ, ਦੀਵਾਨ 'ਚ ਬਹਿ ਕੇ ਗੁਰੂ ਜੀ ਦਾ ਰਸ ਨਹੀਂ ਲੈਂਦਾ ਬਾਣੀ ਦਾ? ਕਹਿੰਦਾ ਨਹੀਂ। ਕਹਿੰਦੇ ਬਸ ਕਮੀ ਹੈ ਤੇਰੇ 'ਚ, ਦੀਵਾਨ 'ਚ ਬੈਠਿਆ ਕਰ। ਦੀਵਾਨ 'ਚ ਬੈਠਣ ਲੱਗ ਗਿਆ ਗੁਰਮੁਖੋ। ਸਖੀ ਸਰਵਰ ਦਾ ਸੇਵਕ ਮੰਝ ਜੇ ਦੀਵਾਨ 'ਚ ਬੈਠਣ ਲੱਗਾ, ਗਿਆਨ ਆ ਗਿਆ। ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਵਿਨਾਸ਼। ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪ੍ਰਗਾਸ। ਦੀਵਾਨ 'ਚ ਅਡੋਲ ਹੋ ਕੇ ਬੈਠਣ ਲੱਗ ਗਿਆ। ਗੁਰੂ ਜੀ ਇਹੀ ਵਚਨ ਕਰਦੇ ਆ। ਗੁਰੂ ਜੀ ਕਹਿੰਦੇ, ਭਾਈ ਮੈਂ ਨਹੀਂ ਕਰਦਾ ਕੁਛ, ਜੋ ਕਰਾਉਂਦਾ ਅਕਾਲ ਪੁਰਖ ਕਰਾਉਂਦਾ। ਮੈਂ ਮੇਰੀ ਨੂੰ ਮਾਰ ਦੇ, ਮੁੰਜਾ ਨਿੱਕਾ ਕੁੱਟ, ਮਨ ਭਾਵੇ ਤਾਂ ਸਾਹਿਬ ਦੇ, ਭਰੇ ਖਜ਼ਾਨੇ, ਭਰੇ ਖਜ਼ਾਨੇ ਲੁੱਟ। ਗੁਰੂ ਸਾਹਿਬ ਬਚਨ ਕਰਦੇ ਆ, ਭਾਈ ਬਿਨਸਾ ਮੋਹ ਮੇਰਾ ਔਰ ਤੇਰਾ, ਬਿਨਸਾ ਆਪਣੀ ਧਾਰੀ। ਸੰਤੋ, BABA JI ਮਹਾਂਪੁਰਖੋ, ਇਹੋ ਬਤਾਵੋ ਕਾਰੀ, ਜਿਤ ਹਉਮੈ ਗਰਭ ਨ ਮਾਰੀ। ਮੈਨੂੰ ਕੋਈ ਇਹੋ ਜਿਹੀ ਕਿੱਤਾ ਦੱਸੋ, ਇਹੋ ਜਿਹੀ ਮੈਂ ਕਾਰ ਕਰਾਂ ਜਿਸ ਨਾਲ ਗਰਸਿਆ ਹੋਇਆ ਮੈਂ ਹਉਮੈ ਵਿੱਚ ਨਿਕਲਾਂ, ਜਿੱਲਣ ਵਿੱਚੋਂ ਨਿਕਲਾਂ। ਸੰਤੋ, ਇਹੋ ਬਤਾਵੋ ਕਾਰੀ, ਜਿਤ ਹਉਮੈ ਗਰਭ, ਹਉਮੈ ਦੇ ਵਿੱਚ ਮੈਂ ਗਰਭ 'ਚ ਫਸਿਆ ਹੋਇਆ ਹਾਂ। ਐਸੀ ਮਿਹਰ ਕਰੋ ਮਹਾਂਪੁਰਖੋ, ਮੈਨੂੰ ਕੋਈ ਕੰਮ ਕਿੱਤਾ ਦੱਸੋ ਜਿਸ ਦੇ ਨਾਲ ਮੇਰੀ ਹਉਮੈ ਮਰ ਜਾਵੇ। ਐ ਬਚਨ ਕਰਦੇ ਹੋਏ ਤੇ ਸਤਿਗੁਰਾਂ ਦੀ ਸਾਲ ਸੰਗਤ ਕੀਤੀ ਤੇ 3 ਸਾਲ ਲੱਕੜਾਂ ਦੀ ਵੀ ਸੇਵਾ ਕੀਤੀ। ਅੱਜ ਦੀਵਾਨ ਵਿੱਚ ਆ ਕੇ, ਲੰਗਰ ਵਿੱਚ ਆਏ। ਸਤਿਗੁਰ ਕਹਿੰਦੇ, ਭਾਈ ਲੱਕੜਾਂ ਦੀ ਸੇਵਾ ਕੌਣ ਕਰਦਾ? ਭਾਈ ਮੰਝ ਪਾਸੇ ਹੋ ਗਿਆ।
ਪ੍ਰਬੰਧਕ ਦੂਜੇ ਕਹਿੰਦੇ, ਭਾਈ ਬੋਲ। ਬੋਲਿਆ ਹੀ ਨਾ। ਸਤਿਗੁਰ ਕਹਿੰਦੇ, ਬੋਲੋ ਭਾਈ, ਲੱਕੜਾਂ ਦੀ ਸੇਵਾ ਕੌਣ ਕਰਦਾ? ਕੋਈ ਨਾ ਬੋਲਿਆ। ਹਜ਼ੂਰ ਮੁਸਕਰਾ ਕੇ ਕਹਿੰਦੇ, ਮੰਝ ਉਰੇ ਆ, ਕੀ ਗੱਲ ਬੋਲਦਾ ਨਹੀਂ, ਲੱਕੜਾਂ ਦੀ ਸੇਵਾ ਕੌਣ ਕਰਦਾ? ਕਹਿਣ ਲੱਗਾ, ਜੀ ਮੇਰੇ ਬੱਧੇ ਹੱਥ, ਮੈਂ ਨਹੀਂ ਕਰਦਾ, ਇਹ ਤਾਂ ਸਭ ਕੁਝ ਕੰਮ ਹੀ ਤੇਰਾ, ਤੂੰ ਕਰਵਾ ਰਿਹਾ। ਜਦੋਂ ਐਡੀ ਅਵਸਥਾ ਉੱਚੀ ਹੋ ਗਈ ਨਾ, ਤੂੰ ਕਰਵਾ ਰਿਹਾ। ਕਬੀਰ ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੈਂ ਰਿਹਾ ਨਾ ਹੂੰ। ਜਦ ਆਪਾ ਪਰ ਕਾ ਮਿਟ ਗਿਆ, ਜਤ ਦੇਖਾਂ ਤਤ ਤੂੰ। ਇਉਂ ਆਖਿਆ। BABA JI ਦੀਵਾਨ 'ਚ ਬੈਠੇ ਸੀ। ਜਗਰਾਵਾਂ ਦਾ ਇੱਕ ਮੁੱਲਾ, ਉਹਨੇ ਆਖਿਆ, ਮੇਰੇ ਕੋਲੇ ਸੰਗਤ ਘਟਦੀ ਜਾਂਦੀ ਹੈ, ਮਹਾਂਪੁਰਖਾਂ ਕੋਲੇ ਸੰਗਤ ਵੱਧਦੀ ਜਾਂਦੀ ਹੈ, ਅੱਜ ਚੱਲ ਕੇ ਵੇਖੀਏ ਨਾ ਕੀ ਹੈ। ਪੂਰਨਮਾਸ਼ੀ ਦਾ ਦਿਹਾੜਾ ਸੀ, ਸਮਾਧੀ ਲੱਗੀ, BABA JI ਦੀਵਾਨ 'ਚ ਬੈਠੇ, ਰੱਬੀ ਬਾਣੀ ਸੋਹਣੇ ਬੈਂਗਮ ਕੀਰਤਨ ਕਰਨ, ਕੀਰਤਨ ਗੁਰੂ ਨਾਨਕ ਦੀ ਵਡਿਆਈ, ਬੈਠ ਗਿਆ। ਬੜਾ ਆਨੰਦ ਆਇਆ, ਬੜਾ ਆਨੰਦ ਆਇਆ। ਜਦੋਂ ਭੋਗ ਪਿਆ, ਸਮਾਪਤੀ ਹੋਈ, ਐ ਮੂਰਤੀ ਹੋ ਕੇ ਜੇ BABA JI ਜਾਣ ਲੱਗੇ ਨਾ ਅੰਦਰ ਭੋਰੇ 'ਚ, ਤਾਂ ਕੰਬਲੀ ਵਿਛਾਤੀ ਮੁੱਲਾ ਨੇ, ਜਗਰਾਵਾਂ ਦੇ ਮੁੱਲਾ ਨੇ ਕੰਬਲੀ ਵਿਛਾਤੀ, ਗੋਡਣੀ ਹੋ ਗਿਆ। ਕਹਿੰਦਾ, ਸਾਈਆਂ ਝੋਲੀ ਭਰ ਦੇ, ਸਾਈਆਂ ਝੋਲੀ ਭਰ ਦੇ, ਭਰ ਦੇ। BABA JI ਕਹਿੰਦੇ, ਮੁੱਲਾ ਕੋਈ ਦੁਕਾਨ ਹੈ ਜਿੱਥੇ ਮੁਫਤ ਸੌਦਾ ਦਿੱਤਾ ਜਾਵੇ? ਪੈਸੇ ਦਿਓ ਤੇ ਸੌਦਾ ਲਵੋ। ਸੌਦਾ ਜੇ ਝੋਲੀ ਭਰਾਉਣੀ ਭੇਟਾ ਲੱਗਦੀ ਹੈ। ਮੁੱਲਾ ਜਾਣ ਗਿਆ, ਉਹਨੇ ਲੰਮੇ ਪੈ ਕੇ ਮੱਥਾ ਟੇਕਤਾ ਤੇ ਸਿਰ ਰੱਖਤਾ ਬਾਬਾ ਦੇ ਚਰਨਾਂ ਕੋਲੇ। BABA JI ਕਹਿੰਦੇ, ਅੱਛਾ ਠੀਕ ਹੈ, ਅੱਗੇ ਵੀ ਕਿਸੇ ਨੂੰ ਸਿਰ ਰੱਖਿਆ? ਕਹਿਣ ਲੱਗਾ, ਹਾਂ, ਲਾਹੌਰ ਵਿੱਚ 30-35 ਸਾਲ ਹੋ ਗਏ। ਅੱਛਾ ਫਿਰ ਤੈਨੂੰ ਕੀ ਮਿਲਿਆ? BABA JI ਕਹਿੰਦੇ, ਉਹਨੇ ਕੀ ਦਿੱਤਾ? ਅੱਲਾਹੂ ਅੱਲਾਹ ਹੋ। ਅੱਛਾ ਫਿਰ ਹੁਣ ਕੀ ਵੇਖਿਆ? ਕਹਿਣ ਲੱਗਾ, ਬੜਾ ਆਨੰਦ ਆਇਆ, ਬੜਾ ਆਨੰਦ ਆਇਆ। ਆਪਣੇ BABA JI ਕਹਿੰਦੇ, ਆਨੰਦ ਕਾਹਦੇ ਚ?
ਚ। BABA JI ਕਹਿੰਦੇ ਗੁਰੂ ਨਾਨਕ ਦੀ ਗੱਦੀ ਵਿੱਚ ਹੂੰ ਤਾਂ ਬੈਰੀ ਹੈ। ਕਬੀਰ ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੈਂ ਰਿਹਾ ਨਾ ਹਉ। ਹੂੰ ਤਾਂ ਹਉਮੈ ਦਾ ਰੋਗ ਹੈ। BABA JI ਕਹਿੰਦੇ ਮੱਥਾ ਉਸੇ ਨੂੰ ਟੇਕੀ ਰੱਖ। BABA JI ਕਹਿੰਦੇ ਹੂੰ ਮੈਨੂੰ ਦੇ ਦੇ ਤੇ ਤੂੰ ਮੈਥੋਂ ਲੈ ਲਾ। ਬਾਬਾ ਨੰਦ ਸਿੰਘ ਕਹਿੰਦੇ ਤੂੰ। BABA JI ਕਹਿੰਦੇ ਅੱਜ ਅੱਲਾ ਹੂੰ ਨਹੀਂ ਕਹਿਣਾ, ਹੁਣ ਇਉਂ ਕਿਹਾ ਕਰ ਅੱਲਾ ਤੂੰ, ਮੈਂ ਨਹੀਂ, ਅੱਲਾ ਤੂੰ ਤੂੰ ਤੂੰ। ਇਉਂ ਹੀ ਕਿਹਾ ਪੰਜ ਚਾਰ ਵਾਰੀ। ਨੇਤਰਾਂ 'ਚ ਜਲ ਆਇਆ, ਭਿੱਜ ਗਿਆ ਮਨ। ਲੀੜਾ ਚੱਕਿਆ ਇਧਰੋਂ, ਦੂਜੇ ਪਾਸੇ ਲੜ ਚੱਕਿਆ ਤੇ ਗੰਢ ਦੇ ਲਈ, ਇਧਰੋਂ ਚੱਕਿਆ, ਇਧਰੋਂ ਚਾਰ ਗੰਢਾਂ ਦੇ ਲਈਆਂ। ਲੀੜਾ ਗੁੱਛ ਮੁੱਛ ਕਰਕੇ ਸਿਰ ਤੇ ਰੱਖ ਕੇ ਮੱਥਾ ਟੇਕ ਕੇ ਤੁਰ ਰਿਹਾ ਹੈ। ਰਤਨ ਸਿੰਘ ਖੜਾ ਸੀ ਪਹਿਰੇ ਤੇ। ਰਤਨ ਸਿੰਘ ਨੇ ਆਖਿਆ, ਮੁੱਲਾ ਕੀ ਚੱਕੀ ਜਾਂਦਾ ਸਿਰ ਤੇ? ਉਹ ਕਹਿੰਦਾ ਅੱਜ ਬ੍ਰਹਮ ਗਿਆਨੀ ਕੋਲੇ ਆਇਆ ਸੀ, ਬ੍ਰਹਮ ਗਿਆਨ ਦੀ ਪੰਡ ਲੈ ਕੇ ਚੱਲਿਆ। ਪਹਿਲਾਂ ਹਨੇਰਾ ਹੀ ਢੋਇਆ, ਹੂੰ ਚ ਹੀ ਰਿਹਾ, ਅੱਜ ਤੂੰ ਦੀ ਅਵਸਥਾ ਤੇ ਆਇਆ। ਤੂੰ ਤੂੰ ਕਰਤਾ ਤੂੰ ਹੁਆ। 3 ਸਾਲ ਹੂੰ ਦੇ ਵਿੱਚ ਹੀ ਕੱਢਤੇ ਮੰਝ ਨੇ। ਗੁਰੂ ਜੀ ਕਹਿੰਦੇ ਲੱਕੜਾਂ ਕੌਣ ਲਿਆਉਂਦਾ? ਮੈਂ ਨਹੀਂ ਲਿਆਉਂਦਾ। ਕੌਣ ਲਿਆਉਂਦਾ? ਇਹ ਤੇਰੀ ਕਿਰਪਾ ਨਾਲ ਆਉਂਦੀਆਂ। ਸੱਚੇ ਪਾਤਸ਼ਾਹ ਤੂੰ ਲਿਆਉਣਾ, ਮੈਂ ਨਹੀਂ। ਗੁਰੂ ਜੀ ਹੱਸ ਕੇ ਕਹਿੰਦੇ ਮੰਝ, ਕਿਤੇ 3 ਸਾਲ ਪਹਿਲਾਂ ਇਹ ਗੱਲ ਕਹਿ ਦੇਣੀ ਸੀ? ਕਹਿੰਦਾ ਕਹਿ ਕਿਵੇਂ ਦੇਣੀ ਸੀ, ਹਜੇ ਹਉਮੈ ਦਾ ਰੋਗ ਸੀ, ਵਿਚੋਲਾ ਮਿਲਿਆ ਨਹੀਂ ਸੀ ਬ੍ਰਹਮ ਗਿਆਨੀ ਬਾਬਾ ਬੁੱਢਾ ਜੀ। ਇਸ ਕਰਕੇ ਸੰਗਤ ਕਰਨੀ ਉਹ ਹੈ ਚੰਗੀ, ਜਿੱਥੇ ਆਵੇ ਯਾਦ ਪਿਆਰਾ, ਬਿਰਤੀ ਜੁੜ ਜੇ, ਦੁਨੀਆ ਭੁੱਲ ਜੇ, ਹੋ ਜੇ ਜੀਵਨ ਹਾਂ ਨਾ ਫਿਰ ਸਫਲ ਹਮਾਰਾ। ਇਸ ਕਰਕੇ ਆਓ, ਭਾਈ ਮੰਝ ਨੂੰ ਸੇਵਾ ਬਖਸ਼ੀ। ਗੁਰੂ ਜੀ ਕਹਿੰਦੇ ਭਾਈ ਮੰਝ, ਤੇਰੀ ਸੇਵਾ ਸੱਚਖੰਡ ਪ੍ਰਵਾਨ ਹੋ ਗਈ ਹੈ, ਅਸੀਂ ਖੁਸ਼ ਹੋ ਗਏ ਹਾਂ, ਮੰਗ ਲੈ ਜੋ ਕੁਛ ਮੰਗਣਾ ਹੈ। ਭਾਈ ਮੰਝ ਨੇ ਆਖਿਆ ਜੀ 3 ਸਾਲ ਹਉਮੈ ਜੀ ਲੰਘ ਗਏ, ਸੇਵਾ ਬਖਸ਼ ਦਿਓ। ਗੁਰੂ ਜੀ ਕਹਿੰਦੇ ਲੋੜ ਤਾਂ ਹੈ ਨਹੀਂ, ਚੱਲ ਕਰ ਲਾ ਸੇਵਾ। ਅੱਜ ਪਹਿਲੇ ਦਿਨ ਫਿਰ ਸੇਵਾ ਕਰਨ ਗਿਆ, ਲੱਕੜਾਂ ਲਈ ਆਉਂਦਾ, ਗਰਮੀ ਦਾ ਮਹੀਨਾ ਹੈ ਤੇ ਗੁਰਮੁਖੋ ਸ਼ਾਮ ਦਾ ਟਾਈਮ ਹੈ, ਮੀਂਹ ਹਨੇਰੀ ਤੂਫਾਨ ਆ ਗਿਆ। ਮੇਰੇ ਵਰਗਾ ਕੱਚਾ ਹੁੰਦਾ ਤਾਂ ਬਹਿ ਜਾਂਦਾ, ਪਰ ਪੱਕਾ ਸੀ। ਲੱਕੜਾਂ ਲਈ ਆਇਆ, ਨ੍ਹੇਰੀ ਦੇ ਤੂਫਾਨ ਦੇ ਕਾਰਨ ਖੂਹ ਵਿੱਚ ਡਿੱਗ ਪਿਆ ਭਾਈ ਮੰਝ। ਖੂਹ ਵਿੱਚ ਡਿੱਗ ਪਿਆ। ਅਜਾਣੀ ਜਾਣ ਗੁਰੂ ਸਾਹਿਬ, ਪੂਰੇ ਗੁਰੂ ਪਾਤਸ਼ਾਹ, ਆਪ ਨਿਰੰਕਾਰ, ਅੰਤਰਜਾਮੀ। ਐਵੇਂ ਨਾ ਕਿ ਮਾੜੇ ਮੋਟੇ ਗੁਰੂ ਦੀ ਸੇਵਾ ਕਰਿਓ ਕੱਚੇ ਪਿੱਲੇ ਦੀ, ਤੇ ਖੂਹ ਛਾਲ ਮਾਰੋ ਤੇ ਤਾਂਹ ਨੂੰ ਵੇਖੋ ਗੁਰੂ ਅਰਜਨ ਸਾਹਿਬ ਆਉਂਦਾ। ਇਹ ਤਾਂ ਗੁਰੂ ਅਰਜਨ ਸਾਹਿਬ ਨੂੰ ਥਵੀਕਾ ਹੈ ਗੁਰੂ ਨੂੰ। ਕਿਤੇ ਖੂਹ 'ਚ ਹੀ ਨਾ ਲੌਂਕੀ ਜਾਇਓ, ਲੌਂਕੀ ਜਾਇਓ। ਚਮਗਿੱਦੜ ਹੰਭਿਆ ਪਿਆ, ਹੰਭਿਆ ਪਿਆ। ਤੇ ਦੂਜੇ ਚਮਗਿੱਦੜਾਂ ਨੂੰ ਵੇਖਿਆ ਉਹਨੇ, ਉਹ ਕਹਿੰਦਾ, ਭਾਈ ਸਾਹਿਬ, ਮੈਂ ਪਿਆ ਥੱਕਿਆ ਤੇ ਮੈਂ ਆਰਾਮ ਕਰਨਾ, ਆਰਾਮ। ਤੇ ਦੂਜੇ ਚਮਗਿੱਦੜ ਕੀ ਬੋਲੇ? ਕਹਿੰਦੇ, ਆ ਜਾ, ਜਿੱਥੇ ਅਸੀਂ ਲੌਂਕੀ ਜਾਂਦੇ ਉੱਥੇ ਤੂੰ ਲੌਂਕੀ ਚੱਲ। ਇੱਥੇ ਕਿਹੜਾ, ਕਹਿੰਦਾ, ਪਲੰਘਾਂ ਤੇ ਗਲੀਚੇ ਵਿਛੇ ਵੇ ਆ। ਚਮਗਿੱਦੜ ਲੌਂਕਦਾ ਹੀ ਹੁੰਦਾ ਬਸ, ਪੈਂਦਾ ਨਹੀਂ ਹੁੰਦਾ, ਢੂਈ ਪਰਨੇ ਨਹੀਂ ਪੈਂਦਾ। ਉਹਨੇ ਆਪਣੇ ਬਾਹਾਂ ਮੋੜ ਲੈਣੀਆਂ ਤੇ ਦਰਖਤ ਨਾਲ ਲੌਂਕੀ ਜਾਣਾ। ਐਵੇਂ ਐਵੇਂ ਕਿਸੇ ਕੱਚੇ ਪਿੱਲੇ ਦੇ ਮਗਰ ਲੌਂਕੀ ਨਾ ਜਾਇਓ। ਸਤਿਗੁਰ ਪੂਰਾ ਸੇਵੀਐ, ਦੁੱਖਾਂ ਕਾ ਹੋਵੇ ਨਾਸ। ਨਾਨਕ ਨਾਮ ਧਿਆਈਏ ਤੇ ਕਾਰਜ ਆਵੇ। ਜੇ ਜਪਣਾ ਤਾਂ ਗੁਰੂ ਨਾਨਕ ਨੂੰ ਜਪੋ, ਜੇ ਸੰਗਤ ਕਰਨੀ ਤਾਂ ਗੁਰੂ ਨਾਨਕ ਦੀ ਹੀ ਕਰੋ, ਜੇ ਅੰਮ੍ਰਿਤ ਵੇਲੇ ਧਿਆਨ ਧਰਨਾ ਤਾਂ ਗੁਰੂ ਨਾਨਕ ਦਾ ਧਿਆਨ ਧਰੀਏ ਆਪਾਂ ਸਾਰੇ। ਇਸ ਕਰਕੇ ਆਓ, ਭਾਈ ਮੰਝ ਕੋਲੇ ਗੁਰੂ ਸਾਹਿਬ ਖੁਦ ਗਏ, ਉਤਲੀ ਦਸਤਾਰ ਲਾਹੀ ਤੇ ਵਰ ਦਿੱਤਾ, ਭਾਈ ਮੰਝ, ਅਸੀਂ ਆ ਗਏ ਆਂ, ਫੜ ਪੱਗ ਦਾ ਲੜ, ਲਿਆ ਤੈਨੂੰ ਖਿੱਚ ਕੇ ਬਾਹਰ ਕੱਢਾਂ। ਭਾਈ ਮੰਝ ਨੇ ਆਖਿਆ, ਗਰੀਬ ਨਵਾਜ, ਇੰਨੀ ਖੇਚਲ, ਤੁਸੀਂ ਖੁਦ ਆਪ ਆਏ। ਗੁਰੂ ਜੀ ਕਹਿੰਦੇ, ਭਾਈ ਮੰਝ, ਜਿਹੜੇ ਮੇਰੇ ਪਰਚਿਆਂ ਚੋਂ ਪਾਸ ਹੋ ਜਾਂਦੇ ਆ ਨਾ, ਜਦੋਂ ਕਿ ਉਹਨਾਂ ਤੇ ਪਰਚਾ ਪੈਂਦਾ, ਉਦੋਂ ਫਿਰ ਮੈਂ ਆਣ ਕੇ ਉਹਨਾਂ ਨੂੰ ਪਾਸ ਕਰਦਾ।
ਸਤਿ ਸ੍ਰੀ ਅਕਾਲ।
ਇਉਂ ਬਚਨ ਕੀਤਾ, ਪੌੜੀ ਲਿਆਂਦੀ, ਭਾਈ ਮੰਝ ਬਾਹਰ ਆਇਆ, ਹਜ਼ੂਰ ਨੇ ਬੁੱਕਲ ਵਿੱਚ ਲੈ ਲਿਆ। ਭਾਈ ਮੰਝ, ਧੰਨ ਹੈ ਤੇਰੀ ਕਮਾਈ, ਹਰ ਕਾ ਸੇਵਕ ਹਰ ਹੀ ਜਿਹਾ, ਭੇਦ ਨਾ ਜਾਣੋ ਮਾਨਸ ਦੇਹਾ। ਸੋ ਆਓ ਮਾਈ ਭਾਈ, ਗੁਰਸਿੱਖ ਅੰਮ੍ਰਿਤ ਵੇਲੇ ਉੱਠੋ, ਇਸ਼ਨਾਨ ਕਰੋ, ਨਿਤਨੇਮ ਕਰੋ।
ਦਿਲ ਰੱਖੋ, ਵਿਸ਼ਵਾਸ ਰੱਖੋ, ਭਰੋਸਾ ਰੱਖੋ। ਕਦੇ ਦਿਨ ਮਾੜੇ ਨਹੀਂ ਰਹਿੰਦੇ, ਚੰਗੇ ਆਉਣਗੇ, ਜ਼ਰੂਰ ਆਉਣਗੇ। ਇਹ ਨਹੀਂ ਵੀ ਨਹੀਂ ਦਿਨ ਚੰਗੇ ਆਉਂਦੇ। ਫਿਕਰ ਨਾ ਕਰੋ, ਦਿਲ ਨਾ ਛੱਡੋ, ਪਰ ਗੁਰੂ ਦੇ ਚਰਨਾਂ ਨਾਲ ਜੁੜੇ ਰਹੋ। ਹੁਣ ਸਾਨੂੰ ਸਮਾਂ ਮਿਲਿਆ, ਪਹਿਰਾ ਦਿਓ, ਬਚਨ ਸੁਣ ਕੇ ਅਮਲ ਕਰਾਂਗੇ, ਕਮਾਈ ਕਰਾਂਗੇ। ਗੁਰੂ ਸੱਤਵੇਂ ਪਾਤਸ਼ਾਹ ਦਾ ਅਵਤਾਰ ਦਿਹਾੜਾ ਮਨਾ ਰਹੇ ਆ। ਮੁੱਲਾਂਪੁਰ ਦੀ ਸੰਗਤ ਬੜੇ ਭਾਗਾਂ ਵਾਲੀ ਹੈ, ਆਪਾਂ ਨੂੰ ਕਰਮਾਂ ਦਾ ਸਮਾਂ ਮਿਲਿਆ। ਰਸ ਲਓ, ਬਾਣੀ ਦਾ ਨਾਮ ਜਪੋ। ਕੱਲ ਦਾ ਦਵਾਰ, ਪਰਸੋਂ ਨਗਰ ਕੀਰਤਨ, ਸਾਰੀ ਸੰਗਤ ਨੇ ਸੱਤਵੇਂ ਪਾਤਸ਼ਾਹ ਦੇ ਨਗਰ ਕੀਰਤਨ ਵਿੱਚ ਯਾਤਰਾ ਕਰਨੀ, ਹਾਜ਼ਰੀ ਭਰਨੀ, ਪਹਿਰਾ ਦਿਓ, ਕਮਾਈ ਕਰਾਂਗੇ, ਕੀ ਮਿਲੇਗਾ? ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰਿ ਪ੍ਰਭ ਆਪੇ ਮੇਲੇ। ਕਰੀਏ ਰਸਨਾ ਪਵਿੱਤਰ। ਮੀਤ ਚਲੋ ਗੁਰ ਚਾਲੀ, ਗੁਰ ਸਿੱਖ ਮੀਤ ਚਲੋ। ਮੀਤ ਚਲੋ ਗੁਰ ਚਾਲੀ, ਗੁਰ ਸਿੱਖ ਮੀਤ ਚਲੋ।
ਮੀਤ ਚਲੋ ਗੁਰ ਚਾਲੀ, ਗੁਰ ਸਿੱਖ ਮੀਤ ਚਲੋ। ਮੀਤ।